ਨੰਬਰ ਇੱਕ ਸੌ ਸੋਲਾਂ ਹੈ ਜੀ, ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ, ਇਹਦੇ ਚ ਇਕਵੰਜਾ ਕਿਲੋ ਚੌਂਹਠ ਗ੍ਰਾਮ ਚੂਰਾ ਪੋਸਤ ਹੈ ਭੁੱਕੀ। ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਰਾਜਸਥਾਨ ਤੋਂ ਇਹ ਲੈ ਕੇ ਆ ਰਹੇ ਸੀਗੇ। ਇਹਦੀ ਵੀ ਇਹਨਾਂ ਨੂੰ ਸੀਆਈਏ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲਸੂਆ ਮਨਸੂਰ ਦੇਵਾ ਝਤਰਾ ਰੋਡ ਜੀਰੇ, ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ, ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੈ, ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ।
ਸਰ, ਇਹ ਕਿਹਦੇ ਵਿੱਚ ਛੁਪਾ ਕੇ ਲੈ ਕੇ ਆ ਰਹੇ ਹੈਗੇ ਸੀ? ਕਿਹੜੀ ਚੀਜ਼ਾਂ ਦੇ ਵਿੱਚ ਇਹ ਲੈ ਕੇ ਆ ਰਹੇ ਸੀ?
ਇਹਦੇ ਵਿੱਚ ਜਿਹੜਾ ਕੁਝ ਹੋਰ ਕਾਹਦੀਆਂ ਸੀਗੀਆਂ ਜੀ, ਉਹ
ਟਰੱਕ ਸਰ ਤੇ ਰਬੜ ਵਾਲਾ ਪਾਊਡਰ।
ਰਬੜ ਵਾਲਾ ਜਿਹੜਾ ਪਾਊਡਰ ਜਿਹਾ ਹੁੰਦਾ, ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ, ਉਹਦੇ ਵਿੱਚ ਲੁਕੋ ਲੁਕੋ ਕੇ ਇਹ ਭੁੱਕੀ ਜਿਹੜੀ ਰੱਖੀ ਹੋਈ ਸੀ ਦੋ ਗੱਟਿਆਂ 'ਚ, ਉਹ ਉੱਥੋਂ ਬਰਾਮਦ ਹੋਈ ਹੈ ਜੀ। ਤੇ ਐਵੇਂ ਹੀ ਮੁਕੱਦਮਾ ਨੰਬਰ ਇੱਕ ਸੌ ਪੰਜਾਹ ਹੈ, ਇਹ ਸਦਰ ਜ਼ੀਰਾ ਦਰਜ ਕੀਤਾ ਗਿਆ, ਜਿਹਦੇ ਵਿੱਚ ਵੀ ਸਦਰ ਜ਼ੀਰਾ ਐਸਐਚਓ ਤੇ ਸੀਆਈਏ ਜ਼ੀਰਾ ਵੱਲੋਂ ਵੀਹ ਕਿਲੋ ਅਫੀਮ ਜਿਹੜੀ ਉੱਥੋਂ ਬਰਾਮਦ ਹੋਈ ਹੈ, ਵੀਹ ਕਿਲੋ ਦੋ ਸੌ ਅਠਵੰਜਾ ਗ੍ਰਾਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ। ਤੇ ਇਹਦੇ ਵਿੱਚ ਤਿੰਨ ਜਾਣੇ ਗ੍ਰਿਫਤਾਰ ਕੀਤੇ ਆ, ਜਿਹੜੇ ਹਰਜਿੰਦਰ ਸਿੰਘ, ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ। ਇਹ ਸਾਰੇ ਮਖੂ ਏਰੀਏ ਦੇ ਆ ਰਹਿਣ ਵਾਲੇ, ਥਾਣਾ ਮਖੂ ਏਰੀਏ 'ਚ ਰਹਿਣ ਵਾਲੇ। ਤੇ ਇਹ ਇੱਥੋਂ ਯੂਪੀ ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀਗੀਆਂ ਸਾਨੂੰ ਵੀ ਇਹ ਬੰਦੇ ਅਜਿਹਾ ਕੰਮ ਕਰਦੇ ਆ ਜਿਹੜਾ ਇਹਦਾ ਅਫੀਮ ਵਗੈਰਾ ਲਿਆ ਕੇ ਵੇਚਦੇ ਆ।
ਕਿੱਥੇ ਸੀ ਸੀ ਮੈਨੂੰ?
ਤੇ ਇਹ ਬੜੇ ਇਹਨਾਂ ਨੇ ਇਨਫੋਰਮੇਸ਼ਨ ਬੇਸ ਜਦੋਂ ਸਰਚ ਕਰਨ ਲੱਗੇ ਉਸ ਤੋਂ ਬਾਅਦ ਗੱਡੀ ਦੀ, ਤੇ ਉਹਨਾਂ ਨੇ ਸੀਕ੍ਰੇਟ ਕੰਟੇਨਰ ਬਣਾਏ ਹੋਏ ਸੀ ਗੱਡੀ ਦੇ ਵਿੱਚ, ਜਿਵੇਂ ਇੱਕ ਪਿਛਲੇ ਪਾਸੇ ਗੱਡੀ ਦੇ ਉਹ ਇੱਕ ਉਹਦਾ ਸੀਕ੍ਰੇਟ ਕੰਟੇਨਰ ਜਿਹਾ ਬਣਾਇਆ ਹੋਇਆ ਸੀ, ਜਗ੍ਹਾ ਬਣਾਈ ਸੀ ਜਿਹੜਾ ਆਮ ਪਤਾ ਨਹੀਂ ਲੱਗਦਾ ਸੀ, ਉਸ ਨੂੰ ਇਹਦੇ ਪਾਰਟਸ ਦੇ ਨਾਲ ਹੀ ਢਕਿਆ ਹੋਇਆ ਸੀ, ਜਿਵੇਂ ਕੋਈ ਰਬੜ ਪਾਰਟਸ ਜਾਂ ਹੋਰ। ਤੇ ਉਹ ਇੱਥੋਂ ਤੇ ਅੱਗਿਓਂ ਗੱਡੀ ਦੇ ਅਗਲੇ ਪਾਸਿਓਂ ਬੋਨਟ ਦੇ ਥੱਲਿਓਂ ਉੱਥੋਂ ਇਹ ਵੀਹ ਕਿਲੋ ਅਫੀਮ ਬਰਾਮਦ ਹੋਈ ਹੈ ਜੀ। ਇਹ ਬੱਸ ਅੱਡਾ ਸ਼ਾਹਵਾਲਾ ਦੇ ਕੋਲੇ ਇਹਨਾਂ ਨੇ ਇੰਟਰਸੈਪਟ ਕੀਤਾ ਸੀ ਤੇ ਸਾਰਾ ਇਹਨਾਂ ਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਕਾਫੀ ਦਿਨ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀ। ਇੱਥੇ ਦੱਸਣਯੋਗ ਹੈ ਜੀ, ਇੱਕ ਹੋਰ ਕੇਸ ਜਿਹੜਾ ਐਨਡੀਪੀਐਸ ਦਾ ਗੁਰੂ ਹਰਸਹਾਇ ਵੀ ਦਰਜ ਕੀਤਾ, ਜਿੱਥੇ ਉਹ ਬੱਸ ਦੇ ਵਿੱਚ ਹੀ ਲੈ ਕੇ ਮਹਾਰਾਸ਼ਟਰ ਸਾਈਡ ਤੋਂ ਬੱਸ ਦੇ ਵਿੱਚ ਲੈ ਕੇ ਉਹ ਬੰਦਾ ਸੁਖਦੇਵ ਸਿੰਘ ਉਰਫ ਮੌਲੀ ਪੁੱਤਰ ਮਹਿੰਦਰ ਸਿੰਘ ਵਾਸੀ ਬਾਬਾ ਤਾਰੇ ਵਾਲਾ ਖੂਹ ਦਾਖਲੀ ਪੰਜੇ ਕੇ ਉਤਾੜ ਤੋਂ ਉਹ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਉਹਦੇ ਵਿੱਚ ਲੈ ਕੇ ਆ ਰਿਹਾ ਸੀਗਾ। ਉਸ ਨੂੰ ਜਦੋਂ ਹੀ ਉਤਰ ਕੇ ਕਿਤੇ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਵੀ ਪੈਂਤੀ ਕਿਲੋ ਭੁੱਕੀ ਬਰਾਮਦ ਹੋਈ ਹੈ।
ਸਰ, ਟੋਟਲ ਕਿੰਨੇ ਮੁਕੱਦਮੇ ਦਰਜ ਕੀਤੇ ਔਰ ਕਿੰਨੇ ਫੜੇ?
ਇਹ ਚਾਰ ਮੁਕੱਦਮੇ ਦਰਜ ਕੀਤੇ ਹੈ ਜੀ। ਇੱਕ ਦੇ ਵਿੱਚ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ, ਇੱਕ ਤਿੰਨ ਮੋਬਾਈਲ, ਦੂਜੇ 'ਚ ਇਕਵੰਜਾ ਕਿਲੋ ਚੌਂਹਠ ਗ੍ਰਾਮ ਚੂਰਾ ਭੁੱਕੀ ਚੂਰਾ ਪੋਸਤ ਤੇ ਤੀਜੇ 'ਚ ਵੀਹ ਕਿਲੋ ਦੋ ਸੌ ਅਠਵੰਜਾ ਗ੍ਰਾਮ ਅਫੀਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ ਤੇ ਐਵੇਂ ਹੀ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਇੱਕ ਚੌਥੇ ਕੇਸ ਦੇ ਵਿੱਚ ਬਰਾਮਦ ਹੋਇਆ।
ਹੋਰ ਵੀ ਕੁਝ ਬਰਾਮਦ ਹੋ ਸਕਦਾ ਹੈ, ਜਿਵੇਂ ਫੀਮ ਵਾਲੇ ਆ?
ਦੇਖੋ ਜੀ, ਇਹਨਾਂ ਤੋਂ ਜਿਹੜੀ ਹੋਰ ਪੁੱਛਗਿੱਛ ਜਾਰੀ ਹੈ ਜੀ, ਜਿੱਥੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਹੈ, ਉਹਨਾਂ ਨੂੰ ਵਰਕਆਊਟ ਕਰ ਰਹੇ ਆ ਤੇ ਇਹਨਾਂ ਤੇ ਹੋਰ ਵੀ ਸਾਨੂੰ ਸੰਭਾਵਨਾ ਹੈ। ਜਿਵੇਂ ਪਹਿਲਾ ਕੇਸ ਵੀ ਤੁਹਾਨੂੰ ਦੱਸਿਆ ਸੀਗਾ, ਹੈਰੋਇਨ ਜਿਹੜੀ ਰਿਕਵਰ ਹੋਈ ਹੈ, ਉਹ ਸਾਡੀ ਬੈਕਵਰਡ ਲਿੰਕੇਜ ਦੇ ਵਿੱਚੋਂ ਜਿਹੜਾ ਪੰਜ ਕਿਲੋ ਤੇ ਉਨੱਤੀ ਲੱਖ ਰੁਪਇਆ ਬਰਾਮਦ ਹੋਇਆ ਸੀ, ਉਸ ਕੇਸ ਦੀ ਬੈਕਵਰਡ ਲਿੰਕੇਜ ਦੇ ਵਿੱਚੋਂ ਹੈ। ਤੇ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੁਝ ਦਿਨਾਂ 'ਚ ਅਸੀਂ ਹੋਰ ਵੀ ਇਹਦੇ 'ਚ ਰਿਕਵਰੀਜ਼ ਹੋਣਗੀਆਂ, ਤੁਹਾਡੇ ਨਾਲ ਸਾਂਝੀ ਕਰਾਂਗੇ।